ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਸੁਨਾਮ ਸੀਨੇ ਪਲਾਜ਼ਾ 'ਚ ਤੇ ਇੱਥੇ ਜੀ ਮੂਵੀ ਲੱਗੀ ਹੋਈ ਤਰਸੇਮ ਜੱਸੜ ਬਾਈ ਦੀ। ਤਾਂ ਮੂਵੀ ਨੂੰ ਬਹੁਤ ਵਧੀਆ ਪਿਆਰ ਮਿਲ ਰਿਹਾ, ਮਿਲਣਾ ਵੀ ਚਾਹੀਦਾ ਕਿਉਂਕਿ ਆਪਣੇ ਸਿੱਖ ਇਤਿਹਾਸ 'ਤੇ ਬਣੀ ਹੋਈ ਹੈ। ਬਾਕੀ ਆਪਾਂ ਇੱਥੇ ਰਿਵਿਊ ਲੈਣ ਲਈ ਪਹੁੰਚਿਆ ਦੋਸਤੋ, ਤਾਂ ਪੁੱਛਦੇ ਹਾਂ ਆਪਾਂ ਮੂਵੀ ਕਿਹੋ ਜਿਹੀ ਲੱਗੀ ਅਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਜਿਹੜੇ ਮੂਵੀ ਦੇਖ ਕੇ ਆਏ ਨੇ ਲੋਕ। ਆਜੋ ਆਪਾਂ ਫਿਰ ਗੱਲਬਾਤ ਕਰਦੇ ਹਾਂ।
ਵਧੀਆ ਵੀਰੇ, ਬਹੁਤ ਵਧੀਆ।
ਤੇ ਕਿਵੇਂ ਲੱਗੀ ਮੂਵੀ?
ਪੂਰੀ ਜਮਾਂ ਐਨ ਸਿਰਾ ਗੱਲਬਾਤ ਸੀ।
ਵਧੀਆ ਹੈਗੀ?
ਪੂਰੀ ਓਕੇ ਦੀ ਰਿਪੋਰਟ ਹੈ ਜਮਾਂ ਐਨ।
ਕੀ ਮੈਸੇਜ ਦੇਣਾ ਚਾਹੋਗੇ ਫਿਰ?
ਮੈਸੇਜ ਤਾਂ ਵੀਰੇ ਇਹ ਦੇਣਾ ਚਾਹੁੰਦੇ ਆ ਕਿ ਜੋ ਵੀ ਅੱਗੇ ਫਿਲਮਾਂ ਆਉਣੀਆਂ ਚਾਹੀਦੀਆਂ ਨੇ, ਮਤਲਬ ਪੰਜਾਬੀ ਇੰਡਸਟਰੀ 'ਚ ਬਹੁਤ ਘੱਟ ਐਵੇਂ ਦੀਆਂ ਫਿਲਮਾਂ ਬਣ ਰਹੀਆਂ ਨੇ।
ਠੀਕ ਹੈ।
ਆਪਣੇ ਜੋ ਹਿਸਟਰੀ ਅਤੇ ਇਤਿਹਾਸ 'ਤੇ ਹੈ ਨਾ, ਤਾਂ ਅੱਗੇ ਇਹੀ ਮੰਨਦੇ ਆ ਕਿ ਵਧੀਆ ਤੋਂ ਵਧੀਆ ਆਉਣੀਆਂ ਚਾਹੀਦੀਆਂ ਨੇ। ਜਿਵੇਂ ਬਹੁਤ ਆਪਣੀ ਹਿਸਟਰੀ ਆ ਸਿੱਖ ਇਤਿਹਾਸ 'ਤੇ ਹੈ ਨਾ, ਤਾਂ ਉਸ 'ਤੇ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਹਾਂਜੀ ਹਾਂਜੀ। ਤੇ ਦੋਸਤੋ, ਜਿਵੇਂ ਬੱਚਿਆਂ ਨੂੰ ਨਾਲ ਲੈ ਕੇ ਹਨਾ ਆ ਰਹੇ ਨੇ, ਫੈਮਲੀਆਂ ਆ ਰਹੀਆਂ ਨੇ ਸਾਰੀਆਂ ਹਨਾ, ਤਾਂ ਪਹੁੰਚੋ ਜ਼ਰੂਰ, ਮੂਵੀ ਹੈ ਬਹੁਤ ਸੋਹਣੀ। ਤੇ ਹੋਰ ਠੀਕ ਹੋ? ਤੇ ਕਿਵੇਂ ਲੱਗੀ ਵੀਰੇ ਮੂਵੀ?
ਵਧੀਆ ਜੀ ਵਧੀਆ। ਫਿਲਮ ਬਹੁਤ ਸੋਹਣੀ ਹੈ ਵੀਰੇ, ਬਹੁਤ ਸੋਹਣੀ ਬਣੀ ਹੋਈ ਹੈ ਜੀ।
ਵਧੀਆ ਬਣੀ ਹੋਈ ਹੈ? ਤੇ ਕਿਵੇਂ ਤੁਹਾਨੂੰ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਜਾਂ ਲੈ ਕੇ ਆਉਣਾ ਚਾਹੀਦਾ, ਦਿਖਾਉਣਾ ਚਾਹੀਦਾ?
ਹਾਂਜੀ, ਸਭ ਨੂੰ ਆ- ਆਉਣਾ ਚਾਹੀਦਾ, ਆਪਣਾ ਦਿਖਾਉਣਾ ਚਾਹੀਦਾ। ਮੈਸੇਜ ਇਹ ਹੈਗਾ ਵੀ ਦੇਖੋ ਆਪਣੇ ਜੋ ਬਜ਼ੁਰਗ ਨੇ, ਵੱਡੇ ਨੇਗੇ, ਉਹਨਾਂ ਨੇ ਕੀ ਕੀ ਹਾਲਾਤਾਂ ਦਾ ਸਾਹਮਣਾ ਕਰਦੇ ਹੋਏ ਆਪਾਂ ਨੇ ਵੀ ਅੱਜ ਜੋ ਆਪਾਂ ਕੈਨੇਡਾ ਦੇ ਵਿੱਚ ਫਿਰਦੇ ਆਂਗੇ, ਆਪਣੇ ਬੱਚੇ ਫਿਰਦੇ ਨੇ, ਉਹ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਕੇ ਉਹ ਤਿਆਰ ਹੋ ਕੇ ਮੰਨ ਲਓ ਉੱਥੇ ਉਹ ਵਸੇ ਨੇ, ਕੀ ਕੁਛ ਉਹਨਾਂ ਨੂੰ ਸਾਹਮਣਾ ਕਰਨਾ ਪਿਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਵੀ ਪਹੁੰਚਣਾ ਚਾਹੀਦਾ।
ਬਹੁਤ ਵਧੀਆ ਪਿਕਚਰ ਹੈ ਜੀ। ਹਾਂਜੀ, ਸਭ ਨੂੰ ਪਹੁੰਚਣਾ ਚਾਹੀਦਾ।
ਠੀਕ ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ।
ਤੇ ਵੀਰੇ ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ।
ਹੈਂ? ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਕਿਹਦੀ ਐਕਟਿੰਗ ਜ਼ਿਆਦਾ ਘੈਂਟ ਸੀ?
ਐਕਟਿੰਗ ਤਰ ਤਰਸੇਮ ਜੱਸੜ ਦੀ ਬਹੁਤ ਵਧੀਆ ਤੇ ਵਧੀਆ ਆਪਣੇ ਇਤਿਹਾਸ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਉਹਨਾਂ ਨੇ।
ਠੀਕ ਹੈ ਜੀ। ਕਿਵੇਂ ਲੱਗੀ ਬੇਟਾ?
ਵਧੀਆ ਜੀ।
ਵਧੀਆ। ਕਿਵੇਂ ਲੱਗੀ ਜੀ ਮੂਵੀ ਤੁਹਾਨੂੰ?
ਦੇਖੋ ਜੀ, ਜਿਹੜੀ ਮੂਵੀ ਆ ਉਹ ਐਂਟਰਟੇਨਮੈਂਟ ਮੂਵੀ ਤਾਂ ਨਹੀਂ ਹੈਗੀ।
ਅੱਛਾ ਜੀ।
ਖਾਸ ਕਰਕੇ ਜਿਵੇਂ ਬੱਚੇ ਨੇ, ਇਹਨਾਂ ਨੇ ਤਾਂ ਜਿਵੇਂ ਉਹਨਾਂ ਨੇ ਜਹਾਜ਼ 'ਚ ਟਾਈਮ ਕੱਢਿਆ, ਮੇਰਾ ਖਿਆਲ ਹੈ ਉਵੇਂ ਸਮਾਂ ਕੱਢਿਆ ਵੀ ਕਿ ਛੇਤੀ ਬਾਹਰ ਲੈ ਚਲੋ।
ਠੀਕ ਹੈ ਜੀ। ਹਾਂ।
ਹਿਸਟੋਰੀਕਲ ਮੂਵੀ ਜ਼ਰੂਰ ਹੈ, ਇੱਕ ਹਿਸਟਰੀ ਦੇ ਪੱਖ ਤੋਂ ਇੱਕ ਅਸੀਂ ਕਹਿ ਸਕਦੇ ਹਾਂ ਵੀ ਸਟੋਰੀ ਜਾਂ ਐਂਟਰਟੇਨਮੈਂਟ ਦੇ ਪੱਖ ਤੋਂ ਮੂਵੀ ਨਹੀਂ ਹੈਗੀ।
ਤੇ ਠੀਕ ਹੈ ਜੀ।
ਮੂਵੀ ਉਹ ਦੇਖਣ ਆਵੇ ਜਿਹੜਾ ਇਸ ਦਰਦ ਨੂੰ ਫੀਲ ਕਰ ਸਕਦਾ, ਉਸ ਸਮੇਂ ਨੂੰ ਮਹਿਸੂਸ ਕਰ ਸਕਦਾ ਵੀ ਕਿੰਨਾ ਪੰਜਾਬੀਆਂ 'ਤੇ ਔਖਾ ਸਮਾਂ ਸੀ ਜਿਹੜਾ ਕੱਢਿਆ।
ਠੀਕ ਹੈ ਜੀ।
ਪਰ ਐਂਟਰਟੇਨਮੈਂਟ ਮੂਵੀ ਨਹੀਂ, ਪਰੰਤੂ ਅਜਿਹੀਆਂ ਮੂਵੀਆਂ ਬਣਨੀਆਂ ਚਾਹੀਦੀਆਂ ਨੇ, ਤਾਂ ਹੀ ਸਾਡੀ ਹਿਸਟਰੀ ਜਿਹੜੀ ਉਹ ਜਿੰਦਾ ਰਹੂਗੀ। Thank you.
ਠੀਕ ਹੈ।
ਵੀ ਵਧੀਆ ਜੀ, ਬਹੁਤ ਵਧੀਆ।
ਵਧੀਆ ਬਣੀ ਹੋਈ ਹੈ।
ਹਾਂ, ਸਭ ਤੋਂ ਸਮਝਣ ਦੀ ਗੱਲ ਇਹ 'ਚ ਲੋੜ ਆ ਵੀ ਗੱਦਾਰਾਂ ਤੋਂ ਬਚੋ, ਜਿਹੜੇ ਆਪਣੇ ਆਪ 'ਚ ਭਰਾਵਾਂ ਦੇ ਵਿੱਚ ਫੁੱਟ ਪਾ ਕੇ ਰਾਜ ਕਰਦੇ ਨੇ। ਸਭ ਤੋਂ ਵੱਡੀ ਗੱਲ ਇਹਦੇ ਵਿੱਚ ਸਮਝਣ ਦੀ ਇਹ ਲੋੜ ਆ।
ਠੀਕ ਹੈ ਜੀ। ਹੋਰ ਬਾਈ ਜੀ ਕਿਵੇਂ ਲੱਗੀ?
ਹਾਂਜੀ, ਬਹੁਤ ਵਧੀਆ ਵੀਰ ਜੀ।
ਵਧੀਆ। ਐਕਟਿੰਗ ਕਿਹਦੀ ਘੈਂਟ ਹੈ?
ਹਾਂਜੀ, ਐਕਟਿੰਗ ਆਪਣੇ ਜੱਸੜ ਦੀ ਬਹੁਤ ਵਧੀਆ ਜੀ।
ਠੀਕ ਹੈ, ਠੀਕ ਹੈ ਫਿਰ ਚਲੋ।
ਹਾਂਜੀ ਹਾਂਜੀ, ਬਸ ਆਪਣੇ ਦੋਗਲਿਆਂ ਤੋਂ ਬਚਣ ਦੀ ਸਭ ਨੂੰ ਇਹੀ ਸੁਨੇਹਾ ਜੀ।
ਠੀਕ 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 ਹੈ।
ਸੀ ਵੀਰੇ, ਵਧੀਆ ਮੈਸੇਜ ਦਿੱਤਾ ਹੋਇਆ ਸੀਗਾ।
ਵਧੀਆ ਘੈਂਟ ਹੈ। ਅੱਛਾ ਜੀ।
ਬਹੁਤ ਪੁਰਾਣੀ ਹਿਸਟਰੀ ਸੀ ਜੋ ਵੀ ਕਾਮਾਗਾਟਾ ਮਾਰੂ ਦੀ, ਅਤੇ ਉਹਦੇ ਬਾਰੇ ਥੋੜ੍ਹਾ ਜਿਹਾ ਮਤਲਬ ਨੌਲੇਜ ਮਿਲੀ ਜੋ ਭੁੱਲੇ ਬੈਠੇ ਸੀ।
ਠੀਕ ਹੈ। ਵਧੀਆ, ਕੁੱਲ ਮਿਲਾ ਕੇ ਆਉਣਾ ਚਾਹੀਦਾ।
ਕੁੱਲ ਮਿਲਾ ਕੇ ਹਾਂ ਵੀ ਮਤਲਬ ਸਾਰਿਆਂ ਨੂੰ ਦੇਖਣੀ ਚਾਹੀਦੀ ਆ।
ਠੀਕ ਹੈ।
ਅਤੇ ਸਾਰੇ ਮਤਲਬ ਕਰੈਕਟਰ ਪੁਰਾਣੇ ਜੋ ਵੀ ਆ ਸਾਰੇ ਸਹੀ ਆ, ਮਤਲਬ ਜਨਰੇਸ਼ਨ ਨੂੰ ਨਵੀਂ ਨੂੰ ਪਤਾ ਲੱਗੂਗਾ। ਜੇ ਬੱਚਿਆਂ ਨੂੰ ਲੈ ਕੇ ਜ਼ਰੂਰ ਦਿਖਾਉਣੀ ਚਾਹੀਦੀ ਹੈ ਮੂਵੀ।
ਠੀਕ ਹੈ ਦੋਸਤ।
ਠੀਕ ਹੈ, ਠੀਕ ਹੈ ਦੋਸਤੋ।
ਬੱਚਿਆਂ ਨੂੰ ਆਉਣਾ ਚਾਹੀਦਾ ਅੱਗੇ।
ਜੀ ਵਧੀਆ, ਤੁਸੀਂ ਦੱਸੋ?
ਕਿਵੇਂ ਆ ਰਿਵਿਊ, ਮੂਵੀ ਕਿਵੇਂ ਆ ਵੀਰੇ?
ਮੂਵੀ ਬਹੁਤ ਵਧੀਆ ਵੀਰੇ।
ਅੱਛੀ ਬਣੀ ਹੋਈ ਹੈ?
ਹਾਂਜੀ ਹਾਂ ਬਈ, ਬਹੁਤ ਵਧੀਆ। ਜਿਵੇਂ ਪ- ਪਿਛਲੀ ਵਾਰੀ ਤਰਸੇਮ ਜੱਸੜ ਨੇ ਆਪਣਾ ਮਸਤਾਨੇ ਮੂਵੀ ਹੈ, ਉਹ ਵੀ ਬਹੁਤ ਵਧੀਆ ਲੱਗੀ ਸੀ, ਉਹ ਵੀ ਇੱਥੇ ਦੇਖਣ ਆਏ ਨੇ।
ਹਾਂਜੀ ਹਾਂਜੀ। ਤੇ ਕੀ ਕਹਿਣਾ ਚਾਹੋਗੇ ਫਿਰ ਆਪਣੀ ਜਨਰੇਸ਼ਨ ਨੂੰ ਜਿਹੜੀ ਨੂੰ?
ਜਨਰੇਸ਼ਨ ਨੂੰ ਵੀਰੇ ਦੇਖੋ, ਆ ਮੇਰੇ ਛੋਟੇ ਭਾਈ ਨੇ ਦੋ, ਮੈਂ ਇਹਨਾਂ ਨੂੰ ਵੀ ਨਾਲ ਲੈ ਕੇ ਆਇਆ ਅਤੇ ਮੈਂ ਕਹਿੰਦਾ ਵੀ ਸਾਰਿਆਂ ਨੂੰ ਹੀ ਆਪਣੇ ਪਰਿਵਾਰਾਂ ਸਮੇਤ ਮੂਵੀ ਦੇਖਣੀ ਚਾਹੀਦੀ ਹੈ, ਤਾਂ ਜੋ ਗਦਰੀ ਬਾਬਿਆਂ ਬਾਰੇ ਅਤੇ ਕਾਮਾਗਾਟਾ ਮਾਰੂ ਬਾਰੇ ਸਾਰਿਆਂ ਨੂੰ ਪਤਾ ਲੱਗੇ ਅਤੇ ਬੱਚੇ ਹੋਰ ਸਰਚ ਕਰਨ, ਹੋਰ ਪੜ੍ਹਨ ਉਹਦੇ ਬਾਰੇ।
ਠੀਕ ਹੈ। ਠੀਕ ਹੈ ਜੀ। Thank you.
Thank you.
ਬਣਨੀਆਂ ਚਾਹੀਦੀਆਂ ਜੀ, ਬਹੁਤ ਬਣਨੀਆਂ ਚਾਹੀਦੀਆਂ।
ਤੇ ਆਪਣੇ ਹਾਣ ਦਿਆਂ ਨੂੰ ਕੀ ਕਹੋਗੇ ਮੈਸੇਜ, ਜਿਹੜੇ ਤੁਹਾਡੇ ਹਾਣ ਦੇ ਨੇ?
ਮੈਂ ਮੈਂ ਅਸੀਂ ਵੀ ਨਾਲ ਆਉਣ ਜੀ, ਹੋਰ ਦੇਖਣ ਅਸੀਂ ਆਈਆਂ।
ਹਾਂਜੀ, ਇਹਨਾਂ ਦਾ ਮੈਸੇਜ ਇਹ ਹੈ ਕਿ ਨਾਲ ਆਉਣ ਆਪਣੇ ਮਾਪਿਆਂ ਦੇ, ਹੈ ਨਾ, ਤਾਂ ਮੂਵੀ ਦੇਖਣ।
ਹਾਂਜੀ, ਹੋਰ ਵੀ ਦੇਖਣ ਜੀ।
ਹਾਂ, ਵਧੀਆ ਲੱਗੀ ਇਹਨਾਂ ਨੂੰ ਮੂਵੀ।